ਰਾਮ ਰਾਏ ਸੰਪਰਦਾ ਕਿਵੇਂ ਸ਼ੁਰੂ ਹੋਈ? ਕੌਣ ਹੈ ਬਾਬਾ ਰਾਮ ਰਾਏ? ਕਿਉਂ ਗੁਰੂ ਹਰਰਾਏ ਸਾਹਿਬ ਜੀ ਨੇ ਬਾਬਾ ਰਾਮ ਰਾਏ ਜੀ ਨੂੰ ਬੇਦਖਲ ਕੀਤਾ ਸੀ? ਕੀ ਰਿਸ਼ਤਾ ਸੀ ਗੁਰੂ ਗੋਬਿੰਦ ਸਿੰਘ ਜੀ ਦਾ ਅਤੇ ਬਾਬਾ ਰਾਮ ਰਾਏ ਜੀ ਦਾ? ਕਿਉਂ ਉਹ ਗੁਰੂ ਗੋਬਿੰਦ ਸਿੰਘ ਜੀ ਨੇ ਮਸੰਦਾਂ ਨੂੰ ਜਿੰਦਾ ਤੇਲ ਦੇ ਵਿੱਚ ਸਾੜਿਆ ਸੀ? ਇਹ ਸਾਰੀਆਂ ਗੱਲਾਂ ਦੇ ਬਾਰੇ ਆਪਾਂ ਇਸ ਵੀਡੀਓ ਦੇ ਵਿੱਚ ਜਾਣਨ ਦੀ ਕੋਸ਼ਿਸ਼ ਕਰਾਂਗੇ। ਜੇਕਰ ਵੀਡੀਓ ਚੰਗੀ ਲੱਗੇ ਤਾਂ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਇਹ ਗੱਲ ਉਸ ਵੇਲੇ ਦੀ ਹੈ ਜਦੋਂ ਗੁਰੂ ਹਰਰਾਏ ਸਾਹਿਬ ਜੀ ਗੁਰਗੱਤਾ ਗੱਦੀ ਤੇ ਵਿਰਾਜਮਾਨ ਸੀ। ਉਸ ਸਮੇਂ ਜੋ ਦਿੱਲੀ ਦਾ ਸਮਕਾਲੀਨ ਸ਼ਾਸਕ ਸੀ, ਉਸ ਦਾ ਨਾਮ ਸੀ ਔਰੰਗਜ਼ੇਬ। ਔਰੰਗਜ਼ੇਬ ਦੇ ਭਰਾ ਦੀ ਮਦਦ, ਦਾਰਾ ਸ਼ਿਕੋਹ ਦੀ ਮਦਦ ਗੁਰੂ ਹਰਰਾਏ ਸਾਹਿਬ ਜੀ ਨੇ ਕੀਤੀ ਸੀ, ਕਿਉਂਕਿ ਜਦੋਂ ਘਾਇਲ ਸੀ, ਜਦੋਂ ਦਾਰਾ ਸ਼ਿਕੋਹ ਅਤੇ ਔਰੰਗਜ਼ੇਬ ਦੇ ਵਿੱਚ ਲੜਾਈ ਹੁੰਦੀ ਹੈ ਤਾਂ ਦਾਰਾ ਸ਼ਿਕੋਹ ਹਾਰਨ ਤੋਂ ਬਾਅਦ ਗੁਰੂ ਹਰਰਾਏ ਸਾਹਿਬ ਜੀ ਦੇ ਆਯੁਰਵੈਦਿਕ ਕੇਂਦਰ ਦੇ ਵਿੱਚ ਜਾ ਕੇ ਆਪਦਾ ਇਲਾਜ ਕਰਦਾ ਹੈ। ਇੱਕ ਤਾਂ ਇਹ ਕਾਰਨ ਸੀ ਜਿਸ ਕਰਕੇ ਔਰੰਗਜ਼ੇਬ ਪਹਿਲਾਂ ਹੀ ਗੁਰੂ ਹਰਰਾਏ ਸਾਹਿਬ ਜੀ ਦੇ ਖਿਲਾਫ ਸੀ। ਦੂਸਰੀ ਗੱਲ ਇਹ ਹੋਈ, ਜਦੋਂ ਕਾਜ਼ੀਆਂ ਨੇ ਔਰੰਗੇ ਦੇ ਕੰਨ ਭਰੇ ਕਿ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਮੁਸਲਮਾਨਾਂ ਦੇ ਬਾਰੇ ਗਲਤ ਗੱਲਾਂ ਕਹੀਆਂ ਗਈਆਂ, ਉਹਨਾਂ ਦੀ ਤੋਹੀਨ ਕੀਤੀ ਗਈ ਹੈ। ਜਦੋਂ ਇੰਨੀ ਗੱਲ ਔਰੰਗਜ਼ੇਬ ਦੇ ਕੰਨ ਦੇ ਵਿੱਚ ਪਈ ਤਾਂ ਉਸਨੇ ਗੁਰੂ ਘਰ ਦੇ ਵਿੱਚ ਇੱਕ ਚਿੱਠੀ ਭੇਜੀ, ਇੱਕ ਸੰਦੇਸ਼ਾ ਭੇਜਿਆ ਕਿ ਗੁਰੂ ਹਰਰਾਏ ਸਾਹਿਬ ਜੀ ਆਪ ਆਉਣ ਅਤੇ ਆ ਕੇ ਉਹਨਾਂ ਦੇ ਸਵਾਲਾਂ ਦਾ ਜਵਾਬ ਦੇਣ, ਜੇਕਰ ਨਹੀਂ ਦੇ ਸਕਦੇ ਤਾਂ ਉਹ ਸਜ਼ਾ ਦੇ ਪਾਤਰ ਹੋਣਗੇ। ਪਰ ਗੁਰੂ ਹਰਰਾਏ ਸਾਹਿਬ ਜੀ ਨੇ ਆਪ ਨਾ ਜਾਣ ਕਰਕੇ ਆਪਣੇ ਵੱਡੇ ਪੁੱਤਰ ਬਾਬਾ ਰਾਮ ਰਾਏ ਜੀ ਨੂੰ ਉੱਥੇ ਜਾਣ ਵਾਸਤੇ ਕਿਹਾ। ਇੱਥੇ ਮੈਂ ਦੱਸ ਦਿਆਂ ਕਿ ਬਾਬਾ ਰਾਮ ਰਾਏ ਜੀ ਰਿੱਧੀਆਂ ਸਿੱਧੀਆਂ ਦੇ ਮਾਲਕ ਸੀ, ਕਰਾਮਾਤਾਂ ਜਾਣਦੇ ਸੀ, ਗੁਰੂ ਘਰ ਨਾਲ ਜੁੜੇ ਹੋਏ ਸੀ। ਜਦੋਂ ਬਾਬਾ ਰਾਮ ਰਾਏ ਜੀ ਔਰੰਗਜ਼ੇਬ ਦੇ ਦਰਬਾਰ ਦੇ ਵਿੱਚ ਪਹੁੰਚਦੇ ਨੇ ਤਾਂ ਕਾਜ਼ੀ ਅਤੇ ਹੋਰ ਲੋਕ ਔਰੰਗੇ ਦੇ ਕੰਨ ਭਰਦੇ ਆ ਤੇ ਕਹਿੰਦੇ ਆ ਕਿ ਜੇਕਰ ਇਹ ਗੁਰੂ ਨਹੀਂ ਹੈ ਤਾਂ ਇਹ ਉਸ ਕਾਬਿਲ ਵੀ ਨਹੀਂ ਹੈ ਕਿ ਆਪਣੇ ਸਵਾਲਾਂ ਦਾ ਜਵਾਬ ਦੇ ਸਕੇ। ਇਹ ਤਾਂ ਗੁਰੂ ਦਾ ਪੁੱਤਰ ਹੈ ਕਿ ਇਹ ਉਸ ਕਾਬਿਲ ਹੈ ਕਿ ਆਪਣੇ ਸਵਾਲਾਂ ਦਾ ਜਵਾਬ ਦੇ ਸਕਦਾ ਹੈ। ਤਾਂ ਉਸ ਵੇਲੇ ਔਰੰਗੇ ਨੇ ਅਤੇ ਕਾਜ਼ੀਆਂ ਨੇ ਮਿਲ ਕੇ ਬਾਬਾ ਰਾਮ ਰਾਏ ਜੀ ਦੀ ਪ੍ਰੀਖਿਆ ਲੈਣੀ ਚਾਹੀ ਕਿ ਕੀ ਤੁਸੀਂ ਉਸ ਕਾਬਿਲ ਹੋ ਜਾਂ ਨਹੀਂ। ਜਦੋਂ ਉਹਨਾਂ ਨੇ ਖੂਹ ਦੇ ਉੱਤੇ ਚਾਦਰ ਵਿਛਾ ਕੇ ਬਾਬਾ ਰਾਮ ਰਾਏ ਜੀ ਨੂੰ ਬੈਠਣ ਵਾਸਤੇ ਕਿਹਾ ਤਾਂ ਬਾਬਾ ਰਾਮ ਰਾਏ ਜੀ ਆਸਾਨੀ ਦੇ ਨਾਲ ਉਸ ਚਾਦਰ ਦੇ ਉੱਤੇ ਬੈਠ ਗਏ ਅਤੇ ਉਹਨਾਂ ਨੂੰ ਕੁਝ ਵੀ ਨਹੀਂ ਹੋਇਆ। ਉਸ ਤੋਂ ਬਾਅਦ ਕਾਜ਼ੀਆਂ ਨੂੰ ਹੋਰ ਗੁੱਸਾ ਚੜ੍ਹਿਆ ਤਾਂ ਉਹਨਾਂ ਨੇ ਬਾਬਾ ਰਾਮ ਰਾਏ ਜੀ ਨੂੰ ਇੱਕ ਐਸੀ ਪੋਸ਼ਾਕ ਦਿੱਤੀ ਜਿਸ ਦੇ ਅੰਦਰ ਜ਼ਹਿਰ ਦੇ ਕੰਡੇ ਲੱਗੇ ਹੋਏ ਸੀ, ਯਾਨੀ ਕਿ ਜ਼ਹਿਰੀਲੀ ਪੋਸ਼ਾਕ ਸੀ। ਪਰ ਬਾਬਾ ਰਾਮ ਰਾਏ ਜੀ ਉਸ ਨੂੰ ਪਾ ਕੇ ਅਡੋਲ ਖੜੇ ਰਹੇ, ਉਹਨਾਂ ਨੂੰ ਕੁਝ ਨਹੀਂ ਹੋਇਆ। ਫਿਰ ਇਸੇ ਤਰ੍ਹਾਂ ਕਈ ਕਰਾਮਾਤਾਂ ਕੀਤੀਆਂ। ਇਤਿਹਾਸਕਾਰ ਦੱਸਦੇ ਨੇ ਕਿ ਕੁੱਲ ਬਹੱਤਰ ਤਰ੍ਹਾਂ ਦੀਆਂ ਕਰਾਮਾਤਾਂ ਔਰੰਗੇ ਨੂੰ ਬਾਬਾ ਰਾਮ ਰਾਏ ਜੀ ਨੇ ਉੱਥੇ ਵਿਖਾਈਆਂ ਸੀ, ਜਿਸ ਵਿੱਚੋਂ ਕੁਝ ਗਿਣੀਆਂ ਚੁਣੀਆਂ ਹੈ। ਜਦੋਂ ਇੱਕ ਵਾਰੀ ਔਰੰਗੇ ਨੂੰ ਬਿਨਾਂ ਅੰਬ ਦੀ ਰੁੱਤ ਦੇ ਅੰਬ ਖਾਣ ਦੀ ਇੱਛਾ ਜ਼ਾਹਰ ਹੋਈ ਤਾਂ ਬਾਬਾ ਰਾਮ ਰਾਏ ਜੀ ਨੇ ਦਰਖਤ ਦੇ ਉੱਤੇ ਅੰਬ ਵੀ ਉਗਾ ਦਿੱਤੇ। ਇੱਕ ਵਾਰ ਜਦੋਂ ਜੰਗਲ ਦੇ ਵਿੱਚ ਜਾ ਕੇ ਇੱਕ ਕੌੜੇ ਦਰਖਤ ਨੂੰ ਔਰੰਗੇ ਨੇ ਫਲਦਾਰ ਵ੍ਰਿਕਸ਼ ਬਣਾਉਣ ਲਈ ਕਿਹਾ ਤਾਂ ਬਾਬਾ ਰਾਮ ਰਾਏ ਜੀ ਨੇ ਜਦੋਂ ਛੜੀ ਨਾਲ ਉਸ ਨੂੰ ਹਲੂਣਿਆ ਤਾਂ ਉਸ ਦੇ ਵਿੱਚੋਂ ਮਿੱਠੇ ਮੇਵੇ ਝੜਨ ਲੱਗੇ, ਜਿਸ ਨੂੰ ਔਰੰਗੇ ਨੇ ਵੀ ਰੱਜ ਕੇ ਖਾਧਾ ਅਤੇ ਆਪਣੇ ਦਰਬਾਰ ਦੇ ਵਿੱਚ ਵੀ ਭੇਜਿਆ।
ਇੱਕ ਵਾਰ ਬਾਬਾ ਰਾਮ ਰਾਏ ਜੀ ਔਰੰਗੇ ਦੇ ਦਰਬਾਰ ਦੇ ਬਾਹਰ ਗਲੀਆਂ ਦੇ ਵਿੱਚ ਘੁੰਮ ਰਹੇ ਸੀ ਤਾਂ ਇੱਕ ਬੁੱਢੀ ਔਰਤ ਰੋ ਰਹੀ ਸੀ ਤੇ ਬਾਬਾ ਰਾਮ ਰਾਏ ਜੀ ਦੇ ਪੁੱਛਣ ਤੇ ਉਸਨੇ ਦੱਸਿਆ ਕਿ ਉਸ ਦਾ ਇੱਕੋ ਹੀ ਜਵਾਨ ਪੁੱਤਰ ਸੀ ਜੋ ਕਿ ਖੁਦਾ ਲੈ ਚੱਲਿਆ ਹੈ, ਉਹ ਮਰ ਚੁੱਕਿਆ ਹੈ। ਪਰ ਬਾਬਾ ਰਾਮ ਰਾਏ ਜੀ ਤੋਂ ਉਹਨਾਂ ਦੀ ਇਹ ਅਵਸਥਾ ਦੇਖੀ ਨਾ ਗਈ ਤੇ ਬਾਬਾ ਰਾਮ ਰਾਏ ਜੀ ਨੇ ਉਹਨਾਂ ਨੂੰ ਕਿਹਾ ਕਿ ਤੁਹਾਡਾ ਪੁੱਤਰ ਜਿਉਂਦਾ ਹੈ। ਜਦੋਂ ਉਸ ਪੁੱਤਰ ਨੂੰ ਦਫਨਾਉਣ ਲੱਗੇ ਤਾਂ ਉਹਨਾਂ ਨੇ ਆਪਣੀਆਂ ਅੱਖਾਂ ਖੋਲ੍ਹ ਲਈਆਂ ਸੀ। ਇੱਕ ਵਾਰ ਕਾਜ਼ੀਆਂ ਦੇ ਕਹਿਣ ਤੇ ਔਰੰਗੇ ਨੇ ਬਾਬਾ ਰਾਮ ਰਾਏ ਜੀ ਨੂੰ ਜੇਲ੍ਹ ਦੇ ਵਿੱਚ ਬੰਦ ਕਰ ਦਿੱਤਾ। ਜਦੋਂ ਔਰੰਗਾ ਬਾਹਰ ਆਇਆ ਤਾਂ ਵੇਖਿਆ ਕਿ ਬਾਬਾ ਰਾਮ ਰਾਏ ਜੀ ਘੋੜੇ ਦੇ ਉੱਤੇ ਬੈਠ ਕੇ ਵਾਪਸ ਔਰੰਗੇ ਦੇ ਵੱਲ ਆ ਰਹੇ ਨੇ। ਤਾਂ ਇਸ ਨੂੰ ਵੇਖ ਕੇ ਔਰੰਗਾ ਬਹੁਤ ਹੀ ਹੈਰਾਨ ਹੋਇਆ, ਵਾਪਸ ਭੱਜ ਕੇ ਜੇਲ੍ਹ ਦੇ ਵਿੱਚ ਜਾਂਦਾ ਹੈ, ਉੱਥੇ ਵੀ ਬਾਬਾ ਰਾਮ ਰਾਏ ਜੀ ਮੌਜੂਦ ਸੀ। ਫਿਰ ਭੱਜ ਕੇ ਉਹਨਾਂ ਦੇ ਕਮਰੇ ਵਿੱਚ ਜਾਂਦਾ, ਉੱਥੇ ਵੀ ਬਾਬਾ ਰਾਮ ਰਾਏ ਜੀ ਮੌਜੂਦ ਸੀ। ਤਾਂ ਇਸ ਤੋਂ ਵੀ ਔਰੰਗਾ ਬਹੁਤ ਹੈਰਾਨ ਹੋਇਆ। ਇਸ ਤੋਂ ਬਾਅਦ ਕਾਜ਼ੀਆਂ ਨੇ ਔਰੰਗੇ ਦੇ ਹੋਰ ਕੰਨ ਭਰੇ। ਉਹਨਾਂ ਨੇ ਕਿਹਾ ਕਿ ਬਾਬਾ ਰਾਮ ਰਾਏ ਜੀ ਮਦਿਰਾ ਦਾ ਸੇਵਨ ਕਰਦੇ ਨੇ, ਉਹਨਾਂ ਦੇ ਕਕਸ਼ ਦੇ ਵਿੱਚ ਮਦਿਰਾ ਪਾਈ ਗਈ ਹੈ, ਕਿਉਂਕਿ ਇਹ ਕਾਜ਼ੀਆਂ ਨੇ ਚਾਲਵਸ਼ ਉਹਨਾਂ ਦੇ ਕਮਰੇ ਦੇ ਵਿੱਚ ਪਹਿਲਾਂ ਹੀ ਸ਼ਰਾਬ ਲਿਜਾ ਕੇ ਰੱਖ ਦਿੱਤੀ ਸੀ। ਪਰ ਜਦੋਂ ਔਰੰਗੇ ਨੇ ਜਾ ਕੇ ਬਾਬਾ ਰਾਮ ਰਾਏ ਜੀ ਨੂੰ ਪੁੱਛਿਆ ਕਿ ਇਸ ਮਰਤਬਾਨ ਦੇ ਵਿੱਚ, ਇਸ ਭਾਂਡੇ ਦੇ ਵਿੱਚ ਕੀ ਹੈ, ਤਾਂ ਉਹਨਾਂ ਨੇ ਕਿਹਾ ਕਿ ਇਸ ਦੇ ਵਿੱਚ ਦੁੱਧ ਹੈ। ਜਦੋਂ ਔਰੰਗੇ ਨੇ ਵੇਖਿਆ ਤਾਂ ਵਾਕਈ ਉਸ ਦੇ ਵਿੱਚ ਦੁੱਧ ਸੀ। ਇਸ ਤਰ੍ਹਾਂ ਹੋਰ ਕਈ ਕਰਾਮਾਤਾਂ ਹੋਈਆਂ। ਜਦੋਂ ਇੱਕ ਵਾਰੀ ਔਰੰਗਾ ਸ਼ਿਕਾਰ ਖੇਡਣ ਗਿਆ ਤਾਂ ਬਾਬਾ ਰਾਮ ਰਾਏ ਜੀ ਨੂੰ ਪੁੱਛਦਾ ਹੈ ਕਿ ਅੱਜ ਕੀ ਹੋਏਗਾ, ਕਿਹੜਾ ਸ਼ਿਕਾਰ ਮਿਲੇਗਾ? ਤਾਂ ਬਾਬਾ ਰਾਮ ਰਾਏ ਜੀ ਕਹਿੰਦੇ ਨੇ ਕਿ ਅੱਜ ਤੈਨੂੰ ਇੱਕ ਸ਼ੇਰ ਮਿਲੇਗਾ, ਪਰ ਤੂੰ ਉਸ ਦਾ ਸ਼ਿਕਾਰ ਨਹੀਂ ਕਰ ਪਾਏਗਾ, ਵਜੋਂ ਤੇਰੇ ਦੋ ਸੈਨਿਕ ਵੀ ਮਾਰੇ ਜਾਣਗੇ। ਹੁੰਦਾ ਵੀ ਇਸੇ ਤਰ੍ਹਾਂ ਹੀ ਦੋ ਸੈਨਿਕ ਮਾਰੇ ਜਾਂਦੇ ਨੇ। ਇੱਕ ਵਾਰੀ ਔਰੰਗੇ ਦੇ ਮਨ ਦੀ ਇੱਛਾ ਹੁੰਦੀ ਹੈ, ਉਹ ਪੁੱਛਦਾ ਹੈ ਕਿ ਮੇਰੇ ਇਸ ਬਾਜ ਦਾ, ਔਰੰਗੇ ਦੇ ਕੋਲ ਇੱਕ ਬਾਜ ਹੁੰਦਾ ਸੀ, ਤਾਂ ਔਰੰਗਾ ਪੁੱਛਦਾ ਕਿ ਮੇਰੇ ਇਸ ਬਾਜ ਦਾ ਪੂਰਬਲਾ ਜਨਮ ਕਿਹੜਾ ਸੀ, ਕੀ ਤੁਸੀਂ ਦੱਸ ਸਕਦੇ ਹੋ? ਤਾਂ ਉਦੋਂ ਬਾਬਾ ਰਾਮ ਰਾਏ ਜੀ ਕਹਿੰਦੇ ਨੇ ਕਿ ਜਿਹੜਾ ਤੇਰਾ ਬਾਜ ਹੈ ਇਹ ਸ਼ਾਹਜਹਾਂ ਦਾ ਵਜ਼ੀਰ ਹੁੰਦਾ ਸੀ। ਇਸ ਨੇ ਮੀਟ ਰਿੰਨ੍ਹਣ ਵਾਸਤੇ ਰੱਖਿਆ ਹੋਇਆ ਸੀ, ਮਾਸ ਰੱਖਿਆ ਹੋਇਆ ਸੀ, ਪਰ ਉਸ ਵੇਲੇ ਜੰਗ ਦੌਰਾਨ ਇਹਦੀ ਮਾਸ ਖਾਣ ਦੀ ਇੱਛਾ ਅਧੂਰੀ ਰਹਿ ਗਈ, ਜਿਸ ਨੂੰ ਪੂਰਾ ਕਰਨ ਲਈ ਇਸ ਨੇ ਇਹ ਜਨਮ ਲਿਆ ਹੈ ਅਤੇ ਇਸ ਸਮੇਂ ਇਹ ਤੇਰਾ ਬਾਜ ਬਣ ਕੇ ਮਾਸ ਖਾ ਰਿਹਾ ਹੈ। ਤਾਂ ਔਰੰਗੇ ਨੇ ਕਿਹਾ ਕਿ ਮੈਂ ਪੂਰਬਲੇ ਜਨਮ ਦੇ ਵਿੱਚ ਕੀ ਸੀ, ਇਹ ਵੀ ਦੱਸ ਦਿਓ। ਤਾਂ ਬਾਬਾ ਰਾਮ ਰਾਏ ਜੀ ਔਰੰਗੇ ਨੂੰ ਉਸਦਾ ਪੁਰਾਣਾ ਜਨਮ ਦੱਸਦੇ ਹੋਏ ਕਹਿੰਦੇ ਨੇ ਕਿ ਤੂੰ ਪਿਛਲੇ ਜਨਮ ਦੇ ਵਿੱਚ ਬਘਿਆੜ ਸੀ ਤੇ ਤੈਨੂੰ ਹਲਕਾ ਹੋ ਗਿਆ ਸੀ, ਤੈਨੂੰ ਮਾਰਨ ਵਾਸਤੇ ਪਿੰਡ ਵਾਲੇ ਦੌੜ ਰਹੇ ਸਨ ਤੇਰੇ ਪਿੱਛੇ, ਤੇ ਤੂੰ ਭੱਜ ਕੇ ਇੱਕ ਸਾਧੂ ਦੀ ਕੁਟੀਆ ਕੋਲੇ ਪਹੁੰਚ ਗਿਆ ਸੀ। ਉਸ ਸਾਧੂ ਨੂੰ ਦੇਖਦੇ ਹੀ ਤੇਰਾ ਜੀਵਨ ਸਫਲ ਹੋ ਗਿਆ ਸੀ, ਜਿਸ ਤੋਂ ਬਾਅਦ ਤੈਨੂੰ ਇਸ ਜਨਮ ਦੇ ਵਿੱਚ ਮਨੁੱਖਾ ਜਨਮ ਵੀ ਮਿਲਿਆ ਅਤੇ ਤੂੰ ਰਾਜਾ ਵੀ ਬਣਿਆ, ਤੇ ਹੁਣ ਤੂੰ ਉਸ ਗਰੀਬਾਂ ਨੂੰ ਮਾਰ ਕੇ, ਉਹਨਾਂ ਲੋਕਾਂ ਨੂੰ ਹੀ ਮਾਰ ਕੇ ਆਪਦਾ ਬਦਲਾ ਲੈ ਰਿਹਾ। ਇਸ ਤੋਂ ਬਾਅਦ ਹੋਰ ਕਈ ਚਮਤਕਾਰ ਹੋਏ, ਜਿਵੇਂ ਕਿ ਬਾਬਾ ਰਾਮ ਰਾਏ ਜੀ ਨੂੰ ਔਰੰਗਾ ਕਹਿੰਦਾ ਹੈ ਕਿ ਮੈਂ ਇੱਥੇ ਬੈਠਾ ਬੈਠਾ ਹੀ ਕੀ ਮੱਕਾ ਮਦੀਨਾ ਘੁੰਮ ਕੇ ਆ ਸਕਦਾ? ਤਾਂ ਬਾਬਾ ਰਾਮ ਰਾਏ ਜੀ ਕਹਿੰਦੇ ਨੇ ਕਿ ਜੇਕਰ ਤੂੰ ਮੱਕਾ ਮਦੀਨਾ ਘੁੰਮਣਾ ਚਾਹੁੰਦਾ ਹੈ ਤਾਂ ਤੂੰ ਆਪਣੀਆਂ ਅੱਖਾਂ ਬੰਦ ਕਰਕੇ ਖੋਲ੍ਹੇਗਾ ਤਾਂ ਤੂੰ ਮੱਕਾ ਮਦੀਨਾ ਹੋਏਗਾ, ਜਦੋਂ ਵਾਪਸ ਅੱਖਾਂ ਬੰਦ ਕਰਕੇ ਵਾਪਸ ਆਉਣਾ ਚਾਹੇਗਾ ਤਾਂ ਵਾਪਸ ਅੱਖਾਂ ਬੰਦ ਕਰਕੇ ਖੋਲ੍ਹੇਗਾ, ਫਿਰ ਇੱਥੇ ਆ ਜਾਏਗਾ। ਇਸੇ ਤਰ੍ਹਾਂ ਉਸਨੇ ਮੱਕਾ ਮਦੀਨਾ ਦੀ ਯਾਤਰਾ ਵੀ ਕੀਤੀ।
ਫਿਰ ਉਹਨੇ ਆਪਣੇ ਕਿਲ੍ਹਿਆਂ ਦੇ ਵਿੱਚ ਜਾਣ ਦੀ ਇੱਛਾ ਵੀ ਜ਼ਾਹਰ ਕੀਤੀ ਤਾਂ ਬਾਬਾ ਰਾਮ ਰਾਏ ਜੀ ਨੇ ਉਹਨੂੰ ਆਪਦੇ ਸਾਰੇ ਕਿਲ੍ਹੇ ਵੀ ਘੁਮਾਏ, ਜਿਸ ਤੋਂ ਬਾਅਦ ਔਰੰਗੇ ਨੇ ਸਾਰੇ ਕਿਲ੍ਹੇਦਾਰਾਂ ਨੂੰ ਚਿੱਠੀ ਵੀ ਲਿਖੀ ਅਤੇ ਉਸਦੇ ਕਿਲ੍ਹੇ ਦੇ ਵਿੱਚ ਕੀ ਕੀ ਕਮੀਆਂ ਨੇ ਇਹ ਵੀ ਲਿਖ ਕੇ ਭੇਜਿਆ, ਜਿਸ ਨੂੰ ਪੜ੍ਹ ਕੇ ਕਿਲ੍ਹੇਦਾਰ ਬਹੁਤ ਹੈਰਾਨ ਹੋਏ ਕਿ ਔਰੰਗੇ ਨੂੰ ਇਹ ਕਿਵੇਂ ਪਤਾ ਲੱਗਿਆ। ਕਾਜ਼ੀਆਂ ਅਤੇ ਮੌਲਵੀਆਂ ਨੇ ਔਰੰਗੇ ਨੂੰ ਕਿਹਾ ਕਿ ਇਹਨਾਂ ਦੀ ਗੁਰਬਾਣੀ ਦੇ ਵਿੱਚ ਲਿਖਿਆ ਹੈ, ਕੇਤੇ ਇੰਦ ਚੰਦ ਸੂਰ ਕੇਤੇ ਕੇਤੇ ਮੰਡਲ ਦੇਸ਼, ਕਿ ਅਨੇਕਾਂ ਹੀ ਸੂਰਜ ਨੇ, ਅਨੇਕਾਂ ਹੀ ਚੰਦਰਮਾ ਨੇ, ਕੀ ਇਹ ਸੱਚ ਹੈ? ਤਾਂ ਬਾਬਾ ਰਾਮ ਰਾਏ ਜੀ ਨੇ ਉਹਨਾਂ ਨੂੰ ਦਿਨ ਦੇ ਵਿੱਚ ਸੂਰਜ ਅਤੇ ਰਾਤ ਨੂੰ ਦੋ ਚੰਦਰਮਾ ਵੀ ਵਿਖਾਏ। ਇੱਕ ਚੰਦਰਮਾ ਪੂਰਬ ਵੱਲ ਸੀ, ਇੱਕ ਚੰਦਰਮਾ ਪੱਛਮ ਵੱਲ ਸੀ। ਇਹਨਾਂ ਸਾਰੀਆਂ ਕਰਾਮਾਤਾਂ ਨੂੰ ਵੇਖਦੇ ਹੋਏ ਔਰੰਗਾ ਵੀ ਬਾਬਾ ਰਾਮ ਰਾਏ ਜੀ ਦਾ ਉਪਾਸਕ ਬਣ ਗਿਆ ਸੀ। ਦੋਨਾਂ ਦੇ ਵਿੱਚ ਗਹਿਰੀ ਮਿੱਤਰਤਾ ਵੀ ਹੋ ਗਈ ਸੀ। ਇੱਕ ਵਾਰ ਭਰੇ ਦਰਬਾਰ ਦੇ ਵਿੱਚ ਇੱਕ ਕਾਜੀ ਨੇ ਗੁਰੂ ਨਾਨਕ ਦੇਵ ਜੀ ਬਾਰੇ ਕੁਬੋਲ ਬੋਲ ਦਿੱਤੇ, ਜਿਸ ਨੂੰ ਸੁਣ ਕੇ ਬਾਬਾ ਰਾਮ ਰਾਏ ਜੀ ਨੇ ਕਿਹਾ ਕਿ ਤੇਰੀ ਜੀਭ ਦੇ ਵਿੱਚ ਤਾਂ ਛੇਕ ਹੋ ਜਾਣੇ ਚਾਹੀਦੇ ਨੇ ਅਤੇ ਤੇਰੀ ਜ਼ੁਬਾਨ ਬੰਦ ਹੋ ਜਾਣੀ ਚਾਹੀਦੀ ਹੈ। ਇਸੇ ਤਰ੍ਹਾਂ ਹੋਇਆ। ਉਸੇ ਸਮੇਂ ਕਾਜੀ ਦੇ ਜੀਭ ਦੇ ਵਿੱਚ ਛੇਕ ਹੋ ਗਏ, ਮੋਰੇ ਹੋ ਗਏ ਅਤੇ ਉਹ ਗੂੰਗਾ ਹੋ ਗਿਆ ਸੀ। ਕਾਜ਼ੀਆਂ ਅਤੇ ਮੌਲਵੀਆਂ ਨੇ ਫਿਰ ਔਰੰਗੇ ਦੇ ਸਾਹਮਣੇ ਬਾਬਾ ਰਾਮ ਰਾਏ ਜੀ ਨੂੰ ਕਿਹਾ ਕਿ ਕੋਈ ਐਸਾ ਕਰਤੱਵ ਕਰਕੇ ਦਿਖਾਓ, ਐਸਾ ਚਮਤਕਾਰ ਕਰਕੇ ਦਿਖਾਓ ਕਿ ਜਿਸ ਦੇ ਵਿੱਚ ਪਤਾ ਲੱਗੇ ਕਿ ਤੁਸੀਂ ਸਥਿਰ ਜਾਦੂ ਕੀਤਾ ਹੈ, ਸਥਿਰ ਕਰਾਮਾਤ ਕੀਤੀ ਹੈ। ਤਾਂ ਬਾਬਾ ਰਾਮ ਰਾਏ ਜੀ ਨੂੰ ਔਰੰਗੇ ਨੇ ਕਿਹਾ ਕਿ ਕੀ ਤੁਸੀਂ ਸਾਡੇ ਧਨਵਾਨ ਲੋਕ ਹੈ ਜਿੰਨੇ ਵੀ, ਉਹਨਾਂ ਦੀ ਦਾੜ੍ਹੀ ਹੈ ਉਹ ਚਿੱਟੀ ਹੋ ਚੁੱਕੀ ਹੈ, ਉਹਨੂੰ ਤੁਸੀਂ ਕਾਲੀ ਕਰ ਸਕਦੇ ਹੋ? ਉਹ ਭਸਮਾ ਲਾ ਲਾ ਕੇ ਥੱਕ ਗਏ ਨੇ, ਭਸਮਾ ਮਹਿੰਦੀ ਨੂੰ ਕਹਿੰਦੇ ਨੇ, ਭਸਮਾ ਲਾ ਲਾ ਕੇ ਥੱਕ ਗਏ ਨੇ। ਉਹਨਾਂ ਨੂੰ ਆਪਣਾ ਇੱਕ ਰੁਮਾਲ ਦਿੱਤਾ ਅਤੇ ਕਿਹਾ ਕਿ ਆਪਣੀ ਆਪਣੀ ਦਾੜ੍ਹੀ ਤੇ ਫੇਰ ਲਓ। ਸਾਰਿਆਂ ਨੇ ਜਦੋਂ ਦਾੜ੍ਹੀ ਦੇ ਉੱਤੇ ਰੁਮਾਲ ਫੇਰਿਆ ਤਾਂ ਉਹਨਾਂ ਦੀ ਦਾੜ੍ਹੀ ਉਹ ਕਾਲੀ ਹੋ ਗਈ, ਇੱਕ ਇੱਕ ਵਾਲ ਹੈ ਉਹ ਕਾਲਾ ਹੋ ਗਿਆ ਸੀ, ਜੋ ਕਿ ਉਹਨਾਂ ਦੇ ਅੰਤਲੇ ਸਮੇਂ ਤੱਕ ਦਾੜ੍ਹੀ ਕਾਲੀ ਹੀ ਰਹੀ ਸੀ। ਇਸ ਤੋਂ ਬਾਅਦ ਕਾਜੀ ਅਤੇ ਮੌਲਵੀ ਫਿਰ ਗ੍ਰੰਥ ਸਾਹਿਬ ਜੀ ਦਾ ਹਵਾਲਾ ਦੇ ਕੇ ਕਹਿੰਦੇ ਨੇ ਕਿ ਤੁਸੀਂ ਆਪਣੀ ਗੁਰਬਾਣੀ ਦੇ ਵਿੱਚ, ਗ੍ਰੰਥ ਸਾਹਿਬ ਜੀ ਦੇ ਵਿੱਚ ਇਹ ਤੁਕ ਕਿਉਂ ਲਿਖੀ ਹੈ ਕਿ ਮਿੱਟੀ ਮੁਸਲਮਾਨ ਕੀ ਪੇੜੇ ਪਈ ਘੁਮਿਆਰ, ਘੜ ਭਾਂਡੇ ਇੱਟਾਂ ਕੀਆਂ ਜਲਦੀ ਕਰੇ ਪੁਕਾਰ। ਇਸ ਦੇ ਵਿੱਚ ਮੁਸਲਮਾਨ ਲਫ਼ਜ਼ ਵਰਤਿਆ ਹੈ, ਉਸ ਦਾ ਕੀ ਮਤਲਬ ਹੈ? ਤਾਂ ਬਾਬਾ ਰਾਮ ਰਾਏ ਜੀ ਇੱਥੇ ਆਪਣੇ ਔਰੰਗੇ ਦੇ ਨਾਲ ਹੋਈ ਮਿੱਤਰਤਾ ਦੀ ਸਾਂਝ ਨੂੰ ਵੇਖਦੇ ਹੋਏ ਉਸ ਨੂੰ ਨਾਰਾਜ਼ ਨਾ ਕਰਨ ਵਾਸਤੇ ਉਸ ਨੂੰ ਇਹ ਗੱਲ ਕਹਿ ਦਿੰਦੇ ਨੇ, ਇੱਥੇ ਮੁਸਲਮਾਨ ਦੀ ਜਗ੍ਹਾ ਤੇ ਬੇਈਮਾਨ ਲਿਖਣਾ ਸੀ, ਪਰ ਗਲਤੀ ਦੇ ਨਾਲ ਮੁਸਲਮਾਨ ਲਿਖਿਆ ਗਿਆ। ਇਹ ਗੱਲ ਸੁਣਨ ਤੋਂ ਬਾਅਦ ਬਾਬਾ ਰਾਮ ਰਾਏ ਜੀ ਦੇ ਨਾਲ ਆਏ ਸਿੱਖਾਂ ਨੇ ਗੁਰੂ ਹਰਿ ਸਾਹਿਬ ਜੀ ਨੂੰ ਚਿੱਠੀ ਲਿਖੀ ਕਿ ਗੁਰਬਾਣੀ ਦੀ ਤੁਕਾਂ ਨੂੰ ਬਦਲ ਕੇ ਬਾਬਾ ਰਾਮ ਰਾਏ ਜੀ ਨੇ ਪੇਸ਼ ਕੀਤਾ ਹੈ। ਤਾਂ ਗੁਰੂ ਹਰਿ ਸਾਹਿਬ ਜੀ ਨੇ ਚਿੱਠੀ ਲਿਖੀ ਵਾਪਸ ਕਿ ਹੁਣ ਤੁਸੀਂ ਸਾਨੂੰ ਆਪਣਾ ਮੂੰਹ ਨਾ ਵਿਖਾਇਓ, ਸਾਡੇ ਮੱਥੇ ਨਾ ਲੱਗਿਓ। ਤਾਂ ਬਾਬਾ ਰਾਮ ਰਾਏ ਜੀ ਫਿਰ ਵੀ ਗੁਰੂ ਹਰਿ ਸਾਹਿਬ ਜੀ ਕੋਲ ਜਾਂਦੇ ਨੇ ਤੇ ਗੁਰੂ ਹਰਿ ਸਾਹਿਬ ਜੀ ਕਿਵਾੜ ਬੰਦ ਕਰਕੇ ਕਮਰੇ ਦੇ ਵਿੱਚ ਬੰਦ ਹੋ ਜਾਂਦੇ ਨੇ। ਬਾਬਾ ਰਾਮ ਰਾਏ ਜੀ ਪੁੱਛਦੇ ਨੇ ਕਿ ਹੁਣ ਮੈਨੂੰ ਇਹ ਤਾਂ ਦੱਸੋ ਵੀ ਮੈਂ ਜਾਵਾਂ ਕਿੱਥੇ? ਤਾਂ ਗੁਰੂ ਹਰਿ ਸਾਹਿਬ ਜੀ ਕਹਿੰਦੇ ਨੇ ਕਿ ਜਿੱਧਰ ਤੇਰਾ ਮੂੰਹ ਹੈ ਤੂੰ ਉਸੇ ਵੱਲ ਚਲਾ ਜਾ। ਉਸ ਸਮੇਂ ਗੁਰੂ ਹਰਿ ਸਾਹਿਬ ਜੀ ਕੀਰਤਪੁਰ ਸੀਗੇ ਅਤੇ ਬਾਬਾ ਰਾਮ ਰਾਏ ਜੀ ਦਾ ਮੂੰਹ ਪੱਛਮ ਵੱਲ ਸੀ ਤੇ ਬਾਬਾ ਰਾਮ ਰਾਏ ਜੀ ਉੱਥੋਂ ਲਾਹੌਰ ਚਲੇ ਜਾਂਦੇ ਨੇ।
ਲਾਹੌਰ ਜਾਣ ਤੇ ਉੱਥੇ ਵੀ ਉਹਨਾਂ ਦਾ ਕੋਈ ਸਨਮਾਨ ਨਹੀਂ ਹੁੰਦਾ, ਤਾਂ ਬਾਬਾ ਰਾਮ ਰਾਏ ਜੀ ਵਾਪਸ ਪੁਨ੍ਹਾਂ ਦਿੱਲੀ ਆ ਜਾਂਦੇ ਨੇ ਔਰੰਗੇ ਦੇ ਕੋਲ ਤੇ ਸਾਰੀ ਵਾਰਤਾ ਦੱਸਦੇ ਨੇ। ਇਹ ਸਭ ਸੁਣ ਕੇ ਔਰੰਗਾ ਬਾਬਾ ਰਾਮ ਰਾਏ ਜੀ ਨੂੰ ਦੂਨ ਏਰੀਏ ਦੇ ਵਿੱਚ ਕੁਝ ਜਗੀਰਾਂ ਪਿੰਡ ਦੀਆਂ ਦਾਨ ਦੇ ਦਿੰਦਾ ਹੈ, ਉਹ ਉਹਨਾਂ ਦੇ ਨਾਮ ਕਰ ਦਿੰਦਾ ਹੈ, ਜਿਸ ਨੂੰ ਅੱਜ ਕੱਲ੍ਹ ਆਪਾਂ ਦੇਹਰਾਦੂਨ ਵੀ ਕਹਿੰਦੇ ਹਾਂ। ਇੱਥੇ ਉਹਨਾਂ ਨੇ ਆਪਣੀ ਇੱਕ ਸੰਪਰਦਾ ਚਲਾਈ ਜਿਸ ਨੂੰ ਰਾਮ ਰਈਏ ਕਹਿੰਦੇ ਨੇ। ਜਦੋਂ ਬਾਬਾ ਰਾਮ ਰਾਏ ਜੀ ਨੇ ਆਪਣੀ ਸੰਪਰਦਾ ਉੱਥੇ ਸ਼ੁਰੂ ਕੀਤੀ ਤਾਂ ਉਹਨਾਂ ਨੂੰ ਵੇਖਦੇ ਹੋਏ ਜਿਹੜੇ ਮਸੰਦ ਸੀ, ਜਿਹੜੇ ਮਸੰਦ ਬਣੇ ਬੈਠੇ ਸੀ, ਉਹ ਸਾਰੇ ਬਾਬਾ ਰਾਮ ਰਾਏ ਜੀ ਕੋਲ ਆ ਜਾਂਦੇ ਨੇ ਅਤੇ ਬਾਬਾ ਰਾਮ ਰਾਏ ਜੀ ਕੋਲ ਆ ਕੇ ਉਹਨਾਂ ਦੇ ਉਪਾਸਕ ਬਣ ਜਾਂਦੇ ਆ। ਉਹਨਾਂ ਨੂੰ ਕਹਿੰਦੇ ਕਿ ਅਸੀਂ ਤੁਹਾਡੀ ਸਹਾਇਤਾ ਕਰਾਂਗੇ ਤੁਹਾਡੇ ਧਰਮ ਪ੍ਰਚਾਰ ਨੂੰ ਫੈਲਾਉਣ ਦੇ ਵਾਸਤੇ। ਇਸ ਦੇ ਵਿੱਚ ਉਹਨਾਂ ਦਾ ਆਪਦਾ ਸਵਾਰਥ ਸੀ, ਕਿਉਂਕਿ ਜਿਹੜੀ ਵੀ ਮਾਇਆ ਰਸਦ ਕੁਛ ਵੀ ਆਉਂਦਾ ਸੀ ਉਹ ਅੱਧੇ ਤੋਂ ਜ਼ਿਆਦਾ ਆਪ ਰੱਖ ਲੈਂਦੇ ਸੀ ਤੇ ਥੋੜ੍ਹਾ ਬਹੁਤ ਬਾਬਾ ਰਾਮ ਰਾਏ ਜੀ ਨੂੰ ਦਿੰਦੇ ਸੀ ਅਤੇ ਦਾਅਵਾ ਕਰਦੇ ਸੀ ਕਿ ਅਸੀਂ ਵੀ ਗੁਰੂ ਹਾਂ। ਕਈ ਸਮਾਂ ਬੀਤਦਾ ਹੈ ਤੇ ਬਾਬਾ ਰਾਮ ਰਾਏ ਜੀ ਨੂੰ ਆਪਣੀ ਗਲਤੀਆਂ ਦਾ ਪਛਤਾਵਾ ਹੁੰਦਾ ਹੈ ਕਿ ਮੈਂ ਜੋ ਚਮਤਕਾਰ ਕੀਤੇ, ਰਿੱਧੀਆਂ ਸਿੱਧੀਆਂ ਵਿਖਾਈਆਂ, ਇਹ ਗਲਤ ਸੀ, ਮੈਂ ਗੁਰਬਾਣੀ ਨੂੰ ਬਦਲਿਆ, ਇਹ ਗਲਤ ਸੀ। ਤਾਂ ਉਸ ਸਮੇਂ ਗੱਦੀ ਤੇ ਵਿਰਾਜਮਾਨ ਹੋ ਜਾਂਦੇ ਨੇ ਗੁਰੂ ਗੋਬਿੰਦ ਸਿੰਘ ਜੀ। ਹੁਣ ਇੱਥੇ ਪਹਿਲਾਂ ਮੈਂ ਆਪ ਜੀ ਦੇ ਨਾਲ ਸਾਂਝ ਪਾ ਦੇਵਾਂ ਕਿ ਕੀ ਰਿਸ਼ਤਾ ਸੀ ਗੁਰੂ ਗੋਬਿੰਦ ਸਿੰਘ ਜੀ ਦਾ ਤੇ ਬਾਬਾ ਰਾਮ ਰਾਏ ਜੀ ਦਾ। ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਪੰਜ ਸੁਪੁੱਤਰ ਸੀ, ਜਿਨ੍ਹਾਂ ਦੇ ਵਿੱਚੋਂ ਇੱਕ ਸੀ ਬਾਬਾ ਗੁਰਦਿੱਤਾ ਜੀ ਤੇ ਇੱਕ ਸੀ ਗੁਰੂ ਤੇਗ ਬਹਾਦਰ ਜੀ। ਬਾਬਾ ਗੁਰਦਿੱਤਾ ਜੀ ਦੇ ਸੁਪੁੱਤਰ ਦਾ ਨਾਮ ਸੀ ਗੁਰੂ ਹਰਰਾਏ ਸਾਹਿਬ ਜੀ ਅਤੇ ਗੁਰੂ ਤੇਗ ਬਹਾਦਰ ਜੀ ਦੇ ਸੁਪੁੱਤਰ ਦਾ ਨਾਮ ਸੀ ਗੁਰੂ ਗੋਬਿੰਦ ਸਿੰਘ ਜੀ। ਇਸ ਵਜ੍ਹਾ ਗੁਰੂ ਹਰਰਾਏ ਸਾਹਿਬ ਜੀ ਅਤੇ ਗੁਰੂ ਗੋਬਿੰਦ ਸਿੰਘ ਜੀ ਦੋਨੋਂ ਭਰਾ ਲੱਗਦੇ ਸੀ ਅਤੇ ਇਸੇ ਰਿਸ਼ਤੇ ਦੇ ਵਜੋਂ ਬਾਬਾ ਰਾਮ ਰਾਏ ਜੀ ਅਤੇ ਗੁਰੂ ਗੋਬਿੰਦ ਸਿੰਘ ਜੀ ਚਾਚੇ ਭਤੀਜੇ ਦਾ ਰਿਸ਼ਤਾ ਰੱਖਦੇ ਸੀ, ਜਿਸ ਪਰ ਇਸ ਦੇ ਵਿੱਚ ਗੁਰੂ ਗੋਬਿੰਦ ਸਿੰਘ ਜੀ ਦੀ ਉਮਰ ਭਲੇ ਹੀ ਘੱਟ ਸੀ, ਪਰ ਰਿਸ਼ਤੇ ਦੇ ਵਿੱਚ ਚਾਚਾ ਜੀ ਲੱਗਦੇ ਸੀ। ਜਦੋਂ ਗੁਰੂ ਗੋਬਿੰਦ ਸਿੰਘ ਜੀ ਪਾਉਂਟਾ ਸਾਹਿਬ ਦੀ ਧਰਤੀ ਤੇ ਰਹਿਣ ਲਈ ਆਉਂਦੇ ਨੇ ਕੁਝ ਸਮਾਂ ਲਈ, ਤਾਂ ਬਾਬਾ ਰਾਮ ਰਾਏ ਜੀ ਉਹਨਾਂ ਨੂੰ ਇੱਕ ਚਿੱਠੀ ਲਿਖਦੇ ਨੇ, ਆਪਣਾ ਪਛਤਾਵਾ ਭੇਜਦੇ ਨੇ, ਪਛਤਾਵਾ ਲਿਖ ਕੇ ਕਿ ਮੇਰੇ ਤੋਂ ਗਲਤੀ ਹੋ ਗਈ ਹੈ, ਤੁਸੀਂ ਮੈਨੂੰ ਮਿਲ ਕੇ ਜਾਇਓ ਜਾਂ ਮੈਨੂੰ ਮਿਲਣ ਦੀ ਇੱਛਾ ਜ਼ਾਹਰ ਕਰਦੇ ਨੇ। ਤਾਂ ਗੁਰੂ ਗੋਬਿੰਦ ਸਿੰਘ ਜੀ ਯਮੁਨਾ ਨਦੀ ਦੇ ਕੋਲ ਉਹਨਾਂ ਨੂੰ ਮਿਲਣ ਦੇ ਵਾਸਤੇ ਆ ਜਾਂਦੇ ਨੇ, ਜਿੱਥੇ ਉਹ ਦੋਨੋਂ ਜਣੇ ਦੋਨੇ ਕਿਨਾਰਿਆਂ ਤੋਂ ਬੇੜੀ ਦੇ ਵਿੱਚ ਬਹਿ ਕੇ ਯਮੁਨਾ ਦੇ ਬਿਲਕੁਲ ਵਿਚਕਾਰ ਆ ਜਾਂਦੇ ਨੇ, ਜਿੱਥੋਂ ਮਲਾਹ ਨੇ ਉਹ ਇੱਕ ਬੇੜੀ ਤੇ ਸਵਾਰ ਹੋ ਕੇ ਵਾਪਸ ਆ ਜਾਂਦੇ ਨੇ ਕਿਨਾਰੇ ਤੇ, ਤੇ ਬੇੜੀ ਦੇ ਇੱਕ ਬੇੜੀ ਦੇ ਵਿੱਚ ਬੈਠ ਕੇ ਗੁਰੂ ਗੋਬਿੰਦ ਸਿੰਘ ਜੀ ਅਤੇ ਬਾਬਾ ਰਾਮ ਰਾਏ ਜੀ ਵਾਰਤਾਲਾਪ ਕਰਦੇ ਨੇ। ਇਸ ਬਾਬਤ ਕੋਈ ਜਾਣਕਾਰੀ ਉਪਲਬਧ ਨਹੀਂ ਹੈ ਕਿ ਉਹਨਾਂ ਦੇ ਵਿਚਕਾਰ ਕੀ ਗੱਲਬਾਤ ਹੋਈ, ਕਿਉਂਕਿ ਉਸ ਸਮੇਂ ਤੀਜਾ ਕੋਈ ਆਦਮੀ ਉੱਥੇ ਮੌਜੂਦ ਹੀ ਨਹੀਂ ਸੀ। ਦੋਨੋਂ ਇੱਕੋ ਹੀ ਬੇੜੀ ਦੇ ਵਿੱਚ ਸਵਾਰ ਯਮੁਨਾ ਦੇ ਬਿਲਕੁਲ ਵਿਚਕਾਰ ਬੈਠੇ ਸੀ ਅਤੇ ਜੋ ਸਿੱਖ ਸੀ ਜਿਨ੍ਹਾਂ ਨੂੰ ਹੁਕਮ ਸੀ ਕਿ ਤੁਸੀਂ ਬਾਬਾ ਰਾਮ ਰਾਏ ਜੀ ਦੇ ਮੱਥੇ ਨਹੀਂ ਲੱਗਣਾ ਹੈ, ਉਹ ਵੀ ਪਿੱਠ ਕਰਕੇ ਖੜ੍ਹੇ ਹੋ ਗਏ ਸੀ। ਹੁਣ ਇੱਥੇ ਗੱਲ ਆਉਂਦੀ ਹੈ ਕਿ ਫਿਰ ਗੁਰੂ ਗੋਬਿੰਦ ਸਿੰਘ ਜੀ ਉਹਨਾਂ ਨੂੰ ਮਿਲਣ ਦੇ ਵਾਸਤੇ ਕਿਉਂ ਗਏ ਸੀ? ਤਾਂ ਇੱਥੇ ਉਹ ਆਪਣੇ ਚਾਚੇ ਭਤੀਜੇ ਦੇ ਰਿਸ਼ਤੇ ਨੂੰ ਵੇਖਦੇ ਹੋਏ ਨਹੀਂ ਗਏ ਸੀ, ਬਲਕਿ ਬਾਬਾ ਰਾਮ ਰਾਏ ਜੀ ਦਾ ਪਛਤਾਵਾ ਜ਼ਾਹਰ ਕਰਨ ਵਜੋਂ ਬਾਬਾ ਰਾਮ ਰਾਏ ਜੀ ਨੂੰ ਮਿਲਣ ਦੇ ਵਾਸਤੇ ਗੁਰੂ ਗੋਬਿੰਦ ਸਿੰਘ ਜੀ ਜਾਂਦੇ ਨੇ।
ਬਸ ਮਿਲਣ ਤੋਂ ਬਾਅਦ ਵਾਪਸ ਆ ਜਾਂਦੇ ਨੇ ਅਤੇ ਉਹ ਕੀ ਵਾਰਤਾਲਾਪ ਕਰਦੇ ਨੇ, ਇਸ ਬਾਬਤ ਕੋਈ ਜਾਣਕਾਰੀ ਨਹੀਂ। ਉਸ ਤੋਂ ਬਾਅਦ ਬਾਬਾ ਰਾਮ ਰਾਏ ਜੀ ਵਾਪਸ ਆ ਜਾਂਦੇ ਨੇ। ਬਾਬਾ ਰਾਮ ਰਾਏ ਜੀ ਵਾਪਸ ਆ ਕੇ ਕਈ ਚਿਰ ਉੱਥੇ ਵਿਚਰਦੇ ਨੇ ਆਪਣੇ ਦੇਹਰਾਦੂਨ ਇਲਾਕੇ ਦੇ ਵਿੱਚ ਹੀ, ਨਗਰੀ ਦੇ ਵਿੱਚ ਹੀ। ਉਹਨਾਂ ਦੀ ਪਤਨੀ ਦਾ ਨਾਮ ਸੀ ਪੰਜਾਬ ਕੌਰ। ਇੱਕ ਵਾਰ ਦੀ ਗੱਲ ਹੈ ਜਦੋਂ ਬਾਬਾ ਰਾਮ ਰਾਏ ਜੀ ਆਪਣੀ ਪਤਨੀ ਨੂੰ ਕਹਿੰਦੇ ਨੇ ਕਿ ਅਸੀਂ ਦੇਹ ਛੱਡ ਕੇ ਆਪਣੇ ਇੱਕ ਸ਼ਰਧਾਲੂ ਦੀ ਮਦਦ ਕਰਨ ਲਈ ਜਾ ਰਹੇ ਹਾਂ ਆਤਮਿਕ ਰੂਪ ਹੋ ਕੇ, ਕਿਉਂਕਿ ਬਾਬਾ ਰਾਮ ਰਾਏ ਜੀ ਸਭ ਕੁਝ ਕਰ ਸਕਦੇ ਸੀ, ਕਰਾਮਾਤਾਂ ਅਤੇ ਰਿੱਧੀਆਂ ਸਿੱਧੀਆਂ ਦੇ ਮਾਲਕ ਸੀ, ਤੇ ਉਹ ਆਪਣਾ ਦੇਹ ਛੱਡ ਕੇ ਆਤਮਿਕ ਰੂਪ ਹੋ ਕੇ ਆਪਣੇ ਸ਼ਰਧਾਲੂ ਦੀ ਮਦਦ ਕਰਨ ਲਈ ਗਏ ਸੀ। ਪੰਜਾਬ ਕੌਰ ਨੂੰ ਇਸ ਦਾ ਪਤਾ ਸੀ ਕਿਉਂਕਿ ਪਹਿਲਾਂ ਵੀ ਉਹ ਕਈ ਵਾਰ ਐਸਾ ਕਰ ਚੁੱਕੇ ਸੀ। ਤਾਂ ਇਸ ਗੱਲ ਦਾ ਪਤਾ ਮਸੰਦਾਂ ਨੂੰ ਲੱਗ ਜਾਂਦਾ ਹੈ। ਮਸੰਦ ਕੀ ਕਰਦੇ ਨੇ, ਕਿਵਾੜ ਤੋੜ ਕੇ, ਪੰਜਾਬ ਕੌਰ ਬਹੁਤ ਰੋਕਦੀ ਹੈ, ਬਹੁਤ ਹੱਥ ਪੈਰ ਜੋੜਦੀ ਹੈ ਕਿ ਪਹਿਲਾਂ ਵੀ ਉਹ ਇੱਦਾਂ ਕਰਦੇ ਨੇ, ਪਰ ਮਸੰਦ ਉਹਨਾਂ ਨੂੰ ਕਹਿੰਦੇ ਨੇ ਕਿ ਨਹੀਂ, ਇਹ ਆਪਣਾ ਜੋਤੀ ਜੋਤ ਸਮਾ ਗਏ ਨੇ, ਅਕਾਲ ਚਲਾਣਾ ਕਰ ਗਏ ਨੇ, ਤੁਹਾਨੂੰ ਝੂਠ ਮਾਰ ਕੇ ਗਏ ਕਿਉਂਕਿ ਤੁਸੀਂ ਪਰੇਸ਼ਾਨ ਨਾ ਹੋਵੋ। ਇਹ ਸਭ ਮਸੰਦਾਂ ਦੀ ਚਾਲ ਸੀ। ਉਹ ਚਾਹੁੰਦੇ ਸੀ ਕਿ ਬਾਬਾ ਰਾਮ ਰਾਏ ਜੀ ਅਤੇ ਗੁਰੂ ਗੋਬਿੰਦ ਸਿੰਘ ਜੀ ਹੁਣ ਇੱਕ ਹੋ ਚੁੱਕੇ ਨੇ ਤਾਂ ਸਾਡਾ ਜਿਹੜਾ ਧਰਮ ਹੈ ਉਹ ਪ੍ਰਫੁੱਲਿਤ ਨਹੀਂ ਹੋਵੇਗਾ, ਇਸ ਲਈ ਬਾਬਾ ਰਾਮ ਰਾਏ ਜੀ ਨੂੰ ਆਪਣੇ ਰਸਤੇ ਦੇ ਵਿੱਚੋਂ ਹਟਾਉਣਾ ਚਾਹੁੰਦੇ ਸੀ। ਉਹਨਾਂ ਨੇ ਬਾਬਾ ਰਾਮ ਰਾਏ ਜੀ ਦੀ ਦੇਹ ਨੂੰ ਬਾਹਰ ਕੱਢ ਕੇ ਚਿਤਾ ਤੇ ਵਿਛਾ ਕੇ ਜਦੋਂ ਅਗਨ ਭੇਟ ਕੀਤਾ, ਉਸੇ ਵੇਲੇ ਬਾਬਾ ਰਾਮ ਰਾਏ ਜੀ ਆਤਮਿਕ ਰੂਪ ਦੇ ਵਿੱਚ ਉੱਥੇ ਪਹੁੰਚਦੇ ਨੇ ਅਤੇ ਵੇਖਦੇ ਨੇ ਕਿ ਚਿਤਾ ਦੇ ਉੱਤੇ ਸਰੀਰ ਹੈ ਤੇ ਸਰੀਰ ਨੂੰ ਅੱਗ ਲੱਗੀ ਹੋਈ ਹੈ। ਤਾਂ ਉਸੇ ਵੇਲੇ ਆਪਣੀ ਦੇਹ ਦੇ ਵਿੱਚ ਐਂਟਰ ਕਰਕੇ, ਦੇਹ ਦੇ ਵਿੱਚ ਆ ਕੇ ਇੱਕ ਸ਼ਬਦ ਬੋਲਦੇ ਨੇ ਕਿ ਜਿਸ ਤਰ੍ਹਾਂ ਮਸੰਦੋ ਤੁਸੀਂ ਮੈਨੂੰ ਜਿੰਦਾ ਜਲਾਇਆ ਹੈ, ਤੁਹਾਨੂੰ ਵੀ ਗੋਬਿੰਦ ਸਿੰਘ ਇੱਦਾਂ ਹੀ ਜਲਾਏਗਾ। ਇਹ ਸਾਰੀ ਕਹਾਣੀ ਵਰਤਾਂਤ ਹੈ, ਉਹ ਪੰਜਾਬ ਕੌਰ ਗੁਰੂ ਗੋਬਿੰਦ ਸਿੰਘ ਨੂੰ ਇੱਕ ਚਿੱਠੀ ਦੇ ਦੁਆਰਾ ਦੱਸਦੀ ਹੈ, ਚਿੱਠੀ ਭੇਜਦੀ ਹੈ, ਜਿਸ ਨੂੰ ਸੁਣ ਕੇ ਗੁਰੂ ਗੋਬਿੰਦ ਸਿੰਘ ਜੀ ਵਾਪਸ ਪੰਜਾਬ ਕੌਰ ਨੂੰ ਇੱਕ ਚਿੱਠੀ ਭੇਜਦੇ ਨੇ ਕਿ ਤੁਸੀਂ ਸਾਰੇ ਮਸੰਦਾਂ ਨੂੰ ਇਕੱਤਰ ਕਰੋ ਅਤੇ ਉਹਨਾਂ ਨੂੰ ਚਿੱਠੀ ਲਿਖੋ ਅਤੇ ਕਹੋ ਕਿ ਤੁਹਾਨੂੰ ਅਲੱਗ-ਅਲੱਗ ਜਗੀਰਾਂ ਭੇਟ ਕੀਤੀਆਂ ਜਾਣਗੀਆਂ, ਜਿੱਥੇ ਤੁਸੀਂ ਧਰਮ ਪ੍ਰਚਾਰ ਕਰਨਾ ਹੈ, ਉਸ ਦਾ ਸਾਰਾ ਰਸਦ ਪਾਣੀ ਸਭ ਤੁਹਾਡਾ ਹੋਏਗਾ ਅਤੇ ਉਸ ਜਗ੍ਹਾ ਦੇ ਮਾਲਕ ਵੀ ਤੁਸੀਂ ਹੋਵੋਗੇ। ਜਦੋਂ ਇੰਨੀ ਗੱਲ ਸੁਣਦੇ ਨੇ ਤੇ ਗਿਆਰਾਂ ਸੌ ਮਸੰਦ ਉਸ ਸਮੇਂ, ਇਤਿਹਾਸਕਾਰ ਦੱਸਦੇ ਨੇ, ਗਿਆਰਾਂ ਸੌ ਮਸੰਦ ਉੱਥੇ ਪਹੁੰਚਦੇ ਨੇ। ਗੁਰੂ ਗੋਬਿੰਦ ਸਿੰਘ ਜੀ ਆਪਣੇ ਪੰਜ ਸੌ ਸਿੱਖਾਂ ਦੇ ਜਥੇ ਦੇ ਨਾਲ ਉੱਥੇ ਪਹੁੰਚਦੇ ਨੇ ਅਤੇ ਬਾਹਰ ਡੇਰਾ ਲਾਉਂਦੇ ਨੇ। ਉੱਥੇ ਗੁਰੂ ਗੋਬਿੰਦ ਸਿੰਘ ਜੀ ਜਿਹੜੇ ਚੰਗੇ ਮਸੰਦ ਸੀ, ਜਿਵੇਂ ਭਾਈ ਬਾਲੋ ਦੇ ਪੋਤਰੇ ਦਾ ਨਾਮ ਸੀ ਗੁਰਦਾਸ, ਉਹ ਵੀ ਮਸੰਦ ਸੀ। ਇਹੋ ਜਿਹੇ ਮਸੰਦਾਂ ਨੂੰ ਗੁਰੂ ਗੋਬਿੰਦ ਸਿੰਘ ਜੀ ਛੱਡ ਦਿੰਦੇ ਨੇ, ਬਖਸ਼ ਦਿੰਦੇ ਨੇ ਜੋ ਚੰਗੇ ਸੀ, ਕਿਉਂਕਿ ਜਾਣੀ ਜਾਣ ਸਨ। ਅਤੇ ਜਿਹੜੇ ਮਾੜੇ ਮਸੰਦ ਸੀ, ਝੂਠੇ ਮਸੰਦ ਸੀ, ਜਿਹੜੇ ਗੁਰੂ ਘਰ ਨਾਲ ਧੋਖਾ ਕਰਨ ਵਾਲੇ ਸੀ, ਉਹਨਾਂ ਨੂੰ ਹੱਥ ਪੈਰ ਬੰਨ੍ਹ ਕੇ ਬਲਦੇ ਤੇਲ ਦੇ ਕੜਾਹੀ ਦੇ ਵਿੱਚ ਸਿੱਟ ਕੇ ਸਾੜ ਦਿੰਦੇ ਨੇ। ਤਾਂ ਆਪਾਂ ਸ਼ੁਰੂ 'ਚ ਗੱਲ ਕੀਤੀ ਸੀ ਕਿ ਕਿਉਂ ਗੁਰੂ ਗੋਬਿੰਦ ਸਿੰਘ ਜੀ ਨੇ ਮਸੰਦਾਂ ਨੂੰ ਸਾੜਿਆ ਸੀ। ਇਹ ਕਾਰਨ ਸੀ ਗੁਰੂ ਗੋਬਿੰਦ ਸਿੰਘ ਜੀ ਦਾ ਮਸੰਦਾਂ ਨੂੰ ਜਿੰਦਾ ਸਾੜਨ ਦਾ, ਅਤੇ ਉਹ ਰਾਮ ਰਾਈ ਸੰਪਰਦਾ ਹਜੇ ਵੀ ਚੱਲ ਰਹੀ ਹੈ। ਜੇਕਰ ਵੀਡੀਓ ਦੇ ਵਿੱਚ ਦੱਸਦੇ ਹੋਏ ਕੋਈ ਵੀ ਗਲਤੀ ਹੋਈ, ਭੁੱਲਾਂ ਚੁੱਕਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।